ਜੀ ਦੇ ਸਮਝਾਉਣ ਤੇ ਬਾਬਾ ਨਾਨਕ ਜੀ ਬਾਲਾ ਜੀ ਨੂੰ ਨਾਲ ਲੈ ਕੇ ਨੇੜੇ ਦੇ ਨਗਰ ਚੂੜਕਾਨੇ ਵੀਹ ਰੁਪਏ ਦਾ ਖਰਾ ਸੌਦਾ ਕਰਨ ਚਲੇ ਗਏ। ਪਿਤਾ ਜੀ ਚਾਹੁੰਦੇ ਸਨ ਕਿ ਉਹ ਸੌਦਾ ਖਰੀਦ ਕੇ ਆਉਣ ਤੇ ਤਲਵੰਡੀ ਆ ਕੇ ਮਹਿੰਗੇ ਭਾਅ ਤੇ ਵੇਚ ਦੇਣ, ਤਾਂ ਕਿ ਮੁਨਾਫਾ ਕਮਾਇਆ ਜਾ ਸਕੇ। ਗੁਰੂ ਜੀ ਅਤੇ ਬਾਲਾ ਜੀ ਖਰਾ ਸੌਦਾ ਕਰਨ ਲਈ ਨਿਕਲ ਗਏ। ਉਹਨਾਂ ਨੂੰ ਰਸਤੇ ਵਿੱਚ ਭੁੱਖੇ ਸਾਧੂ ਮਿਲੇ। ਉਹ ਕਈ ਦਿਨਾਂ ਦੇ ਭੁੱਖੇ ਸਨ। ਗੁਰੂ ਜੀ ਨੇ ਉਹਨਾਂ ਨੂੰ ਵੀਹ ਰੁਪਏ ਦਾ ਲੰਗਰ ਵੀ ਖਵਾ ਦਿੱਤਾ ਤੇ ਰਸਦ ਵੀ ਲੈ ਦਿੱਤੀ। ਗੁਰੂ ਜੀ ਦੀ ਨਜ਼ਰ ਵਿੱਚ ਇਹੀ ਖਰਾ ਸੌਦਾ ਸੀ। ਖਾਲੀ ਹੱਥ ਵਾਪਸ ਆਏ ਤਾਂ ਮਹਿਤਾ ਕਾਲੂ ਜੀ ਨੇ ਗੁੱਸਾ ਕੀਤਾ ਤੇ ਚਪੇੜਾਂ ਮਾਰੀਆਂ। ਜਦ ਇਹ ਗੱਲ ਰਾਏ ਬੁਲਾਰ ਨੂੰ ਪਤਾ ਲੱਗੀ ਤਾਂ ਮਹਿਤਾ ਕਾਲੂ ਕਿ ਮਹਿਤਾ ਕਾਲੂ ਜੀ ਨੇ ਬਾਬਾ ਨਾਨਕ ਜੀ ਨੂੰ ਮਾਰਿਆ ਹੈ, ਤਾਂ ਉਸ ਨੂੰ ਬਹੁਤ ਦੁੱਖ ਲੱਗਾ। ਰਾਏ ਬੁਲਾਰ ਨੇ ਗੁਰੂ ਨਾਨਕ ਦੇਵ ਜੀ ਨੂੰ ਸੁਲਤਾਨਪੁਰ ਲੋਧੀ ਬੇਬੇ ਨਾਨਕੀ ਜੀ ਕੋਲ ਭੇਜਣ ਦਾ ਪ੍ਰਬੰਧ ਕਰ ਦਿੱਤਾ। ਬੇਬੇ ਨਾਨਕੀ ਗੁਰੂ ਜੀ ਤੋਂ ਪੰਜ ਸਾਲ ਵੱਡੇ ਸੀ ਤੇ ਸੁਲਤਾਨਪੁਰ ਲੋਧੀ ਵਿੱਚ ਭਾਈ ਜੈ ਰਾਮ ਜੀ ਨਾਲ ਵਿਆਹੇ ਹੋਏ ਸੀ। ਬੇਬੇ ਨਾਨਕੀ ਜੀ ਆਪਣੇ ਭਰਾ ਨੂੰ ਰੱਬ ਦਾ ਰੂਪ ਹੀ ਮੰਨਦੇ ਸੀ। ਇੱਥੇ ਹੀ ਆਪ ਜੀ ਦਾ ਵਿਆਹ ਬੇਬੇ ਸੁਲੱਖਣੀ ਜੀ ਨਾਲ ਹੋਇਆ। ਆਪ ਜੀ ਦੇ ਘਰ ਦੋ ਪੁੱਤਰਾਂ ਦਾ ਜਨਮ ਹੋਇਆ, ਬਾਬਾ ਸ਼੍ਰੀ ਚੰਦ ਜੀ ਅਤੇ ਬਾਬਾ ਲਖਮੀ ਦਾਸ ਜੀ। ਸੁਲਤਾਨਪੁਰ ਲੋਧੀ ਵਿੱਚ ਆਪ ਮੋਦੀ ਖਾਨੇ ਦੀ ਕਿਰਤ ਵੀ ਕਰਦੇ ਸੀ ਤੇ ਸੰਗਤਾਂ ਨੂੰ ਨਿਹਾਲ ਵੀ ਕਰਦੇ ਸਨ। ਕੀਰਤਨ ਵੀ ਹੁੰਦਾ, ਨਾਮ ਸਿਮਰਨ ਵੀ ਹੁੰਦਾ। ਆਪ ਜੀ ਦੇ ਸਮਝਾਉਣ ਤੇ ਸੰਗਤ ਵਾਹਿਗੁਰੂ ਦਾ ਜਸ ਕਰਨ ਲੱਗ ਗਈ। ਸਾਰੇ ਬਾਣੀ ਨੂੰ ਸਮਝਣ ਲੱਗ ਗਏ। ਉਹਨਾਂ ਦਾ ਆਚਰਣ ਉੱਚਾ ਹੋ ਗਿਆ। ਝੂਠ ਨਾ ਬੋਲਣਾ, ਕਿਸੇ ਦਾ ਬੁਰਾ ਨਾ ਕਰਨਾ, ਬੇਈਮਾਨੀ ਨਾ ਕਰਨੀ, ਰੱਬ ਦਾ ਭੈ ਮੰਨਣਾ, ਇਹ ਸਾਰੇ ਗੁਣ ਸੰਗਤ ਵਿੱਚ ਆ ਗਏ ਸਨ।